ਤੀਆਂ ਦੇ ਸੰਬੰਧ ਵਿੱਚ ਅਸੀਂ ਜਾਣਕਾਰੀ ਦੇ ਰਹੇ ਹਾਂ ਜੀ। ਪਿੰਡ ਘੁੰਨਸ ਵਿਖੇ ਅਸੀਂ ਤੀਆਂ ਦਾ ਤਿਉਹਾਰ ਸਾਰੇ ਹੀ ਨਗਰ ਦੇ ਵੱਲੋਂ ਰਲ ਮਿਲ ਕੇ ਲਗਾਇਆ ਗਿਆ ਹੈ। ਜੋ ਇਹ ਪੁਰਾਣਾ ਵਿਰਸਾ ਹੈ, ਉਸ ਦੇ ਸੰਬੰਧ ਦੇ ਵਿੱਚ ਸਾਰੇ ਹੀ ਨਗਰ ਨੇ ਬੜਾ ਸਹਿਯੋਗ ਦਿੱਤਾ ਹੈ। ਸੋ ਅਸੀਂ ਤੁਹਾਨੂੰ ਘੁੰਨਸ ਪਿੰਡ ਦੀਆਂ ਤੀਆਂ ਦਿਖਾ ਰਹੇ ਹਾਂ ਜੀ। ਧੰਨਵਾਦ।
ਵੇ ਡਾਕਟਰਾ ਜਾ ਵੇ ਡਾਕਟਰਾ, ਕਿੱਥੇ ਕੁ ਤੇਰਾ ਘਰ ਵੇ, ਨਣਦ ਮੇਰੀ ਦੇ ਟੀਕਾ ਲਾ ਜਾ। ਬੱਲੇ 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 ਬੱਲੇ, ਨਣਦ ਮੇਰੀ ਦੇ ਟੀਕਾ ਲਾ ਜਾ, ਮੈਨੂੰ ਲੱਗਦਾ ਡਰ ਵੇ, ਤੇ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇ ਸੂਈ ਪੁਰਾਣੀ ਨਵੀਂ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ। ਖੜ ਕੇ ਦੇਖ ਸ਼ੌਕੀਨਾ ਗਿੱਧਾ ਜੱਟੀ ਮਲਮੈਣ ਦਾ, ਖੜ ਕੇ ਦੇਖ ਸ਼ੌਕੀਨਾ ਗਿੱਧਾ ਜੱਟੀ ਮਲਮੈਣ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ। ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ, ਘੁੱਗੀਆਂ ਕਰਦੀਆਂ ਕੂੰ ਨੀ ਕੂੰ। ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਚਾਅ, ਵੇ ਕੀ ਰਾਣੀ ਜਾਣਦਾ ਤੀਆਂ ਵੇਖ ਲਿਆ, ਵੇ ਕੀ ਰਾਣੀ ਤੀਆਂ ਵੇਖ ਲਿਆ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇ ਕਮਲੇ ਨੂੰ ਚੜ੍ਹ ਗਿਆ ਚਾਅ।
ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ, ਕਾਲੀ 50 ਲਾ ਕੇ, ਬਈ ਭਾਂਤ ਭਾਂਤ ਦੇ ਪਾਉਣਾ ਕੱਪੜੇ। ਬੱਲੇ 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 ਬੱਲੇ, ਭਾਂਤ ਭਾਂਤ ਦੇ ਪਾਉਣਾ ਕੱਪੜੇ, ਪੌਣੀ ਬਾਰ ਖਾ ਕੇ ਵੇ ਤੂੰ ਮੇਰੇ ਮੱਲ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮੱਲ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮੱਲ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮੱਲ ਲੱਗਿਆ।
ਆਪਣਾ ਵੀਰਾ ਕਿੱਲੇ ਰੰਗੀਲ ਗੱਡੀਆਂ, ਬੋਤਾ ਬੰਨ ਵੇ ਸ਼ਰਬਣਾ ਵੀਰਾ, ਕਿੱਲੇ ਰੰਗੀਲ ਗੱਡੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਵਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ।
ਆਵੇ ਚੰਦਾ ਦੇਵੇ ਲੜਨ ਪੁੱਛਣ ਲੱਗੀ ਇਹ ਕੀ ਲੱਗਦਾ ਤੇਰਾ ਨੀ ਬਾਪ ਮੇਰੇ ਦੇ ਦਿਲ ਦਾ ਟੁਕੜਾ, ਨੀ ਬਾਪ ਮੇਰੇ ਦੇ ਦਿਲ ਦਾ ਟੁਕੜਾ, ਵੀਰ ਮੇਰਾ ਪਿਆਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ।
ਇੱਕ ਮਿੰਟ, ਇੱਕ ਮਿੰਟ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਭੈਣੇ, ਜਿਹੜੇ ਆਪਣੀ ਤਾਰੋ ਆ ਨਾ ਤਾਰੋ, ਉਹ ਨਾ ਆਪਦੀ ਥੂੜੀ ਨੂੰ ਬਾਜ਼ਾਰ ਲੈ ਕੇ ਗਈ। ਅੱਛਾ, ਥੂੜੀ ਕਹਿੰਦੀ, ਮੈਨੇ ਲੱਡੂ ਖਾਣਾ ਹੈ। ਲੱਡੂ ਵਿੱਚ ਚੀਜ਼ ਹੁੰਦੀ ਹੈ, ਤੂੰ ਬਰਫੀ ਖਾ ਲੈ, ਰਸਗੁੱਲਾ ਖਾ ਲੈ, ਖਾ ਲੈ, ਜਲੇਬੀ ਖਾ ਲੈ। ਨਾ, ਥੂੜੀ ਕਹਿੰਦੀ, ਮੈਨੇ ਤਾਂ ਲੱਡੂ ਹੀ ਖਾਣਾ ਹੈ। ਭਾਈ ਨੇ ਦੂਜੇ ਪਾਸੇ ਨੂੰ ਮੂੰਹ ਘੁਮਾਇਆ। ਤਾਰੋ ਨੇ ਚੱਕ ਲੈ ਲੱਡੂ, ਆਪਦੀ ਥੂੜੀ ਨੂੰ ਦਿੱਤਾ। ਭਾਈ ਵੀ ਬੜਾ ਖਜੜਾ ਸੀ, ਦੇਖ ਲਿਆ, ਨਾਲੇ ਮਾਰੀ
ਅੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਕੋਈ ਦੂਜੀ ਵੀ ਪਾ ਦੇ।
ਪਿਪਲੀ ਤੇ ਦੋ ਪੀਂਘਾਂ ਪਾਈਆਂ, ਪਿਪਲੀ ਤੇ ਦੋ ਪੀਂਘਾਂ ਪਾਈਆਂ, ਦੋ ਮੁਟਿਆਰਾਂ ਝੂਟਣ ਆਈਆਂ, ਲੱਤ ਤੁੜਾਈ ਬਾਂਹ ਤੁੜਾਈ, ਜੋੜਾ ਟੁੱਟ ਗਿਆ ਬੰਗਾਂ ਦਾ, ਮੈਂ ਆਸ਼ਕ ਹੋ ਗਈ ਵੇ ਰਾਂਝਣਾ ਪੀੜ ਦੇ ਕੇ ਦੰਦਾਂ ਦਾ, ਮੈਂ ਆਸ਼ਕ ਹੋ ਗਈ ਵੇ ਰਾਂਝਣਾ ਪੀੜ ਦੇ ਕੇ ਦੰਦਾਂ ਦਾ।
ਸੁੰਨੀ ਕੁੜੀਏ ਮੈਂ ਚੱਲ ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ। ਸੁੰਨੀ ਕੁੜੀਏ ਮਛਲੀ ਵਾਲੀਏ, ਸੋਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ ਬਈ ਉੱਚੀ ਕਚਹਿਰੀ ਬਾਬਲ ਬੈਠਾ, ਉੱਚੀ ਕਚਹਿਰੀ ਬਾਬਲ ਬੈਠਾ, ਨੀਵੀਂ ਪਾ ਲੰਘ ਜਾਈਏ ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ।
ਲੈ ਤੂੰ ਪਾਉਣਾ। ਛੋਲੇ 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 ਕੜ ਮੈਂ ਉਹ ਚੱਕਣਾ ਜਿਹੜਾ ਪਿਆ ਬੁਰਜੀ ਦੇ ਓਹਲੇ, ਕੜ ਫਿਰ ਚੱਕ ਵੀ ਲਿਆ ਫਿਰ ਮਣ ਚੰਦਰੀ ਦਾ ਡੋਲੇ, ਪਿਆਰ ਸਹੇਲੀ ਦਾ ਵਿੱਚ ਗੜਵੇ ਦੇ ਬੋਲੇ, ਪਿਆਰ ਸਹੇਲੀ ਦਾ ਵਿੱਚ ਗੜਵੇ ਦੇ ਬੋਲੇ।
ਮਾਪੇ ਤਾਂ ਧੀਆਂ ਨੂੰ ਸਰਾਉਂਦੇ ਨੀ ਥੱਕਦੇ, ਸਹੁਰੇ ਕਾਹਤੋਂ ਦੇ ਹੇਠਾਂ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ।
ਮੇਰੀ ਸੱਸ ਬੜੀ ਬੱਤੀ, ਮੈਨੂੰ ਪਾਉਣ ਲਵੇ ਜੁੱਤੀ, ਮੈਂ ਵੀ ਸੱਸ ਬੜੀ ਬੱਤੀ, ਮੈਨੂੰ ਪਾਉਣ ਲਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ
ਤੇਰੀ ਮਾਖਣ ਸੋਹਣੀਆ,
ਮੁੰਡਿਆ ਰਾਜੀ ਰਹਿ ਜਾ। ਤੇਰੇ ਜਿਹੇ ਨੂੰ ਮੈਂ ਟਿੱਚਾਂ ਨਾ ਜਾਂਦੀ, ਤੇਰਾ ਮੇਰਾ ਬਣਦਾ ਨਾ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ।
ਮਾਪੇ ਨਿੱਕੀ ਹੁੰਦੀ ਦੇ ਮਰ ਗਏ ਮਾਪੇ ਸੀ, ਮੈਂ ਨਾਨਕੀ ਰਹਿੰਦੀ ਨੀ ਨਾਨਾ ਨਾਨੀ ਕੁਛ ਨਾ ਆਖਦੇ। ਮਾਮੀ ਝਿੜਕਦੀ ਰਹਿੰਦੀ, ਵੀਰਾ ਲੈ ਚੱਲ ਵੇ, ਮੈਂ ਨੀ ਨਾਨਕੇ ਰਹਿੰਦੀ। ਨਿੱਕੀ ਹੁੰਦੀ ਦੇ ਮਰ ਗਏ ਮਾਪੇ, ਮੈਂ ਸੀ ਨਾਨਕੀ ਰਹਿੰਦੀ ਨੀ ਨਾਨਾ ਨਾਨੀ ਕੁਛ ਨਾ ਆਖਦੇ। ਮਾਮੀ ਝਿੜਕਦੀ ਰਹਿੰਦੀ, ਆਪਦੇ ਵੀਰ ਬਿਨਾ ਭੁੱਖ ਨਾ ਕਾਲਜੋਂ ਲਹਿੰਦੀ ਨੀ, ਆਪਦੇ ਵੀਰ ਬਿਨਾ ਭੁੱਖ ਨਾ ਕਾਲਜੋਂ ਲਹਿੰਦੀ, ਆਪਦੇ ਵੀਰ ਬਿਨਾ ਭੁੱਖ ਨਾ ਕਾਲਜੋਂ। ਦੁਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ। ਨੀ ਹਾੜ ਜੇਠ ਵਿੱਚ ਬੀਜਿਆ ਨਰਮਾ, ਹਾੜ ਜੇਠ ਵਿੱਚ ਬੀਜਿਆ ਨਰਮਾ, ਅੱਸੂ ਕੱਤੇ ਖਿੜਿਆ ਨੀ ਦੋ ਫੁੱਟੀਆਂ ਨਾ, ਦੋ ਫੁੱਟੀਆਂ ਨਾ ਰੁੱਖ ਬਣ ਜਾਂਦਾ, ਚਾਰ ਰੁੱਖਾਂ ਦੀ ਝੋਲੀ, ਅਕਲ ਬਥੇਰੀ ਸੀ, ਦਾਰੂ ਪੀਣਿਆਂ ਨੇ ਰੋਲੀ ਨੀ, ਅਕਲ ਬਥੇਰੀ ਸੀ, ਦਾਰੂ ਪੀਣਿਆਂ ਨੇ ਰੋਲੀ ਨੀ, ਅਕਲ ਬਥੇਰੀ, ਦਾਰੂ ਪੀਣਿਆਂ ਨੇ।
ਖੜ ਜਾਓ, ਖੜ ਜਾਓ।
ਜਾਈਏ ਕਦੇ ਪਰੌਣੀ ਆ ਨੀ ਸਹੁਰੇ, ਕਦੇ ਪਰੌਣੀ ਆ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾਂ ਸੀਰਨੀ।
ਬਾਣੀ ਬਾਣੀ ਆਈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈਂ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈਂ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈਂ ਵੇ। ਨੀ ਤੂੰ ਤਾਂ ਭਾਬੀਏ ਅੰਬ ਦਾ ਬੂਟਾ, ਤੂੰ ਤਾਂ ਭਾਬੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਝੁਕ ਝੁਕ ਤੇਰੇ ਨਾਲ ਮੈਂ ਲੱਗ ਜਾਂ, ਨੀ ਝੁਕ ਝੁਕ ਤੇਰੇ ਨਾਲ ਮੈਂ ਲੱਗ ਜਾਂ, ਰੱਤੀ ਫਰਕ ਨਾ ਪਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਉਡਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਉਡਾਵਾਂ, ਨੇਕੀ ਦਾ।
ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ। ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਢਿੱਡ ਵਿੱਚ ਪੈਂਦਾ ਹੌਲ। ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ।
ਕਿਸੇ ਨੂੰ ਹੋ ਜਾਣਗੇ।
ਬੱਲੇ ਬੱਲੇ ਬਈ ਜੇ ਮੈਂ ਹੋਵਾਂ ਜੈਲਦਾਰਨੀ, ਬੱਲੇ ਬੱਲੇ ਬਈ ਜੇ ਮੈਂ ਹੋਵਾਂ ਜੈਲਦਾਰਨੀ, ਤੇਰੀ ਮੁੱਛ ਤੇ ਚਵਾਰਾ ਪਾਵਾਂ। ਜੇ ਮੈਂ ਹੋਵਾਂ ਜੈਲਦਾਰਨੀ, ਤੇਰੀ ਮੁੱਛ ਤੇ ਚਵਾਰਾ ਪਾਵਾਂ। ਜੇ ਮੈਂ ਹੋਵਾਂ ਜੈਲਦਾਰਨੀ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ। ਫੌਜ ਭਰਤੀ ਹੋ ਗਿਆ ਵੀਰ ਨਾ ਲੱਗਦੀ ਸੁਣੀ ਲੜਾਈ। ਕਈ ਮਾਵਾਂ ਦੇ ਪੁੱਤ ਮਰ ਜਾਂਦੇ, ਕਈ ਭੈਣਾਂ ਦੇ ਭਾਈ। ਘਰ ਨੂੰ ਆ ਵੀਰਾ, ਭੈਣ ਵੇਖ ਮਲਾਈ। ਘਰ ਨੂੰ ਆ ਵੀਰਾ, ਭੈਣ ਵੇਖ ਮਲਾਈ। ਘਰ ਨੂੰ ਆ ਵੀਰਾ, ਭੈਣ ਵੇਖ ਮਲਾਈ।
ਚਾਚੇ ਤਾਇਆਂ ਦੇ ਪੁੱਤ ਘਰ ਖਾ ਜਾ।
ਪਿੱਛੇ ਪਿੱਛੇ ਹੋ ਜਾ। ਭੈਣ ਭਰਾ ਮੇਰੀ ਗੱਲਾਂ ਕਰਾਂਗੇ ਦੋਨੇ ਭੈਣ ਭਰਾ।
ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿੱਥੇ ਧਰੀਏ? ਵੇ ਚਾਰੇ ਨੈਣ ਤੁਸੀਂ ਹੋ ਗਏ ਕਟਾਬੜੀ, ਵੇ ਚਾਰੇ ਨੈਣ ਤੁਸੀਂ ਹੋ ਗਏ ਕਟਾਬੜੀ, ਹਾਮੀ ਕੀਹਦੀ ਭਰੀਏ ਨਾਰ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ।
ਕੂੜਾ ਸਟਾਉਣਾ ਟੋਕਰੀ ਲੈ ਦੇ ਕੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ। ਜੇ ਮੁੰਡਿਆ ਤੂੰ ਮੈਥੋਂ ਗੋਹਾ ਕੂੜਾ ਸਟਾਉਣਾ, ਟੋਕਰੀ ਲੈ ਦੇ ਤਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ।
ਤੂੰ ਆਇਆ ਗੱਡੀ ਜੋੜ ਕੇ, ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਗਰੀ ਨਦੀ ਦੇ ਵਿੱਚ ਸਿੱਟੀਆਂ ਸੀ ਮੇਖਾਂ, ਬਾਣੇ ਪਟਵਾਰੀ ਤੈਨੂੰ ਲਿਖ ਦੇ, ਗੁਰੀ ਪਟਵਾਰੀ ਤੈਨੂੰ। ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ। ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ।
ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ। ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ।
ਕੋੜਾ ਆਰ ਨੀ ਮਾਏ, ਕੋੜਾ ਪਾਰ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ।
ਨਹੀਂ, ਬਸ ਖੁੱਲ੍ਹਾ ਕਰ ਲਓ ਨਾ, ਖੁੱਲ੍ਹਾ ਕਰੋ। ਹਾਂ।
ਆਉਣੀ ਜਾਣੀ ਸਰਤੀ, ਓ ਚੁੱਪ ਕਰ, ਬੋਲੀ ਤਾਂ ਸੁਣ ਲਿਆ ਕਰ, ਗਾਹ ਪਾਈ ਜਾਂਦੀ ਹੋ। ਆਉਣੀ ਜਾਣੀ ਸਰਤੀ ਵੀਰ ਨਾ, ਕੀ ਮਨ ਵਸ ਗਿਆ ਤੇਰੇ ਵੇ। ਕੰਧਾਂ ਬਾਜ ਤਾਂ ਸੁੰਨੀਆਂ ਸੇਜਾਂ, ਕੰਧਾਂ ਬਾਝ ਤਾਂ ਸੁੰਨੀਆਂ ਸੇਜਾਂ, ਕਾਵਾਂ ਬਾਝ ਬਨੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ।
ਵੇਰਤੀਆਂ, ਆ ਵੀਰਾ ਕਰ ਮੇਰੇ ਘਰ ਦੀ ਵੇਰਤੀਆਂ, ਆ ਵੀਰਾ ਕਰ। ਮਾਵਾਂ ਧੀਆਂ ਕੱਪੜੇ ਧੋਂਦੀਆਂ ਫੱਟੇ ਨਾਲ ਫੱਟਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ। ਨੀ ਮੈਂ ਚੁੱਲ੍ਹੇ ਦੀ ਮਿੱਟੀ, ਨੀ ਮੈਂ ਹਾਰੇ ਦੀ ਮਿੱਟੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਚੁੱਲ੍ਹੇ ਦੀ
ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਕਾਲਾ ਕਾਲਾ ਕੰਥ ਨਾ ਸਹੇੜੀ ਮੇਰੇ ਬਾਬਲਾ ਆਪਣਾ ਮਾਲ ਡਰੂ, ਕਾਲਾ ਕੰਥ ਸਹੇੜੀ ਮੇਰੇ ਬਾਬਲਾ ਆਪਣਾ ਮਾਲ ਡਰੂ।
ਜਾਂਦੇ ਵੀਰ ਦੀ ਪੱਗ ਸਿਆਣੀ, ਜਾਂਦੇ ਵੀਰ ਦੀ ਪੱਗ ਸਿਆਣੀ, ਜਾਂਦੇ ਵੀਰ ਦੀ ਪੱਗ ਸਿਆਣੀ, ਆਉਂਦੇ ਵੀਰ ਦੀ ਲੋਈ, ਵੀਰਾ ਲੈ ਚੱਲ ਵੇ, ਤੈਨੂੰ ਦੇਖ ਕੇ ਰੋਈ, ਵੀਰਾ ਲੈ ਦੇਖ ਕੇ ਰੋਈ, ਵੀਰਾ ਲੈ ਚੱਲ ਵੇ।
ਤੁਹਾਡੇ ਚ ਇੱਕ ਮਿੰਟ, ਇੱਕ ਮਿੰਟ। ਤੁਹਾਡੇ ਚ ਬੋਲੂ ਕੌਣ ਹੁਣ ਕੱਲਾ? ਆ ਤੀਆਂ ਬਾਰੇ ਬੋਲੂ ਕੋਈ? ਬੋਲੋ, ਕੌਣ ਬੋਲੂਗਾ? ਤੁਸੀਂ ਬੋਲਦੇ ਹੋ? ਤੁਸੀਂ ਬੋਲਦੇ ਹੋ? ਨਹੀਂ ਨਹੀਂ, ਉਹਨਾਂ ਨੂੰ ਛੱਡੋ, ਤੁਸੀਂ ਬੋਲਦੇ ਹੋ। ਬਸ ਕਹਿ ਦਿਓ ਵੀ ਬਸ ਸਾਉਣ ਦੀਆਂ ਤੀਆਂ ਬਸ। ਤੁਸੀਂ ਬੋਲੋਗੇ?
ਕੀ ਬੋਲਣਾ ਸੀ?
ਐ ਬੋਲਣਾ, ਕਹਿਣ ਦਾ ਮਤਲਬ ਇਹ ਆ, ਮੇਲਾ ਕਰਾਇਆ ਜਿਹੜਾ ਪਿੰਡ ਦੇ ਸਹਿਯੋਗ ਨਾਲ, ਕਿਹਨੇ ਕਰਾਇਆ, ਵਧੀਆ ਕਰਾਇਆ ਵੀ ਅਸੀਂ ਆਏ ਸਾਲ ਕਰਾਉਂਦੇ ਆ। ਬਸ ਥੋੜਾ ਜਿਹਾ ਬੋਲਣਾ, ਹੋਰ ਕੀ ਹੈ। ਬੋਲ ਦੋਗੇ? ਇਹਦੇ ਨਾਲ ਆ ਜਾਓ। ਤੂੰ ਬੋਲ ਦੇ ਪੁੱਤੇ, ਆ ਲੈ। ਆ ਲਓ, ਤੁਸੀਂ ਬੋਲੋ ਜੀ। ਇਹਦੇ ਨਾਲ ਆ ਜਾਓ ਇੱਕ ਦੋ।
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬੇਨਤੀ ਹੈ ਜੀ।
ਹੈਲੋ, ਸਾਰਿਆਂ ਨੂੰ ਪਹਿਲਾਂ ਜੀ ਧੰਨਵਾਦ ਸਾਰਿਆਂ ਦਾ ਜੀ। ਸਾਡੇ ਪਿੰਡ ਦੇ ਨੇ ਸਰਪੰਚ ਨੇ ਸਾਡੇ ਬਹੁਤ ਸਹਿਯੋਗ ਦਿੱਤਾ, ਬੀਬੀਆਂ ਨੂੰ ਜਿਹੜੀਆਂ ਵਿਆਹੀਆਂ ਹੋਈਆਂ ਉਹਨਾਂ ਨੂੰ ਬੁਲਾਇਆ। ਹਰ ਸਾਲ ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਪਿੰਡ ਘੁੰਨਸ ਦੇ ਵਿੱਚ ਤੇ ਸਾਡਾ ਸਾਂਝਾ ਹੀ ਆ ਸਾਰਾ ਪ੍ਰੋਗਰਾਮ ਇਹ ਘੁੰਨਸ ਦਾ, ਤੇ ਅਸੀਂ ਹਰ ਸਾਲ ਦੀ ਤਰ੍ਹਾਂ ਅਸੀਂ ਵੱਧ ਚੜ੍ਹ ਕੇ ਇਹ ਪ੍ਰੋਗਰਾਮ ਕਰਦੇ ਹਾਂ ਜੀ। ਸਾਡੇ ਪਿੰਡ ਦੇ ਸਰਪੰਚ ਸਾਰਾ ਹੀ ਮੰਨ ਲਓ ਪਿੰਡ ਧੂਮ ਧਾਮ ਨਾਲ ਸਾਡਾ ਸਹਿਯੋਗ ਦਿੰਦਾ ਜੀ। ਠੀਕ ਹੈ, ਅੱਗੇ ਤੋਂ ਅਸੀਂ ਵਧੀਆ ਪ੍ਰੋਗਰਾਮ ਕਰਦੇ ਰਵਾਂਗੇ ਜੀ। ਤੇ ਇੰਨਾ ਕਹਿੰਦੇ ਹੀ ਅਸੀਂ ਸਾਰੇ ਸਾਡੇ ਵੀਰਾਂ ਦਾ ਸਰਪੰਚਾਂ ਦਾ, ਜਿਨ੍ਹਾਂ ਨੇ ਹੀ ਸਾਡਾ ਇਹ ਪ੍ਰੋਗਰਾਮ ਕਰਵਾਇਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਬੀਬੀਆਂ ਸਾਰੀਆਂ ਧੰਨਵਾਦ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡੇ ਪਿੰਡ ਘੁੰਨਸ ਦੇ ਵਿੱਚ ਹਰ ਸਾਲ ਸਰਪੰਚ ਸਾਹਿਬ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਸਾਡੇ ਪਿੰਡ ਦੀਆਂ ਸਾਰੀਆਂ ਧੀਆਂ ਭੈਣਾਂ ਨੂੰ, ਮਤਲਬ ਜਿਹੜੋਂ ਵਿਆਹੀਆਂ ਗਈਆਂ, ਉਹਨਾਂ ਨੂੰ ਬੁਲਾਇਆ ਜਾਂਦਾ ਹੈ ਅਤੇ ਪਿੰਡ ਦੇ ਬਹੁਤ ਸਾਰੀਆਂ ਧੀਆਂ ਭੈਣਾਂ ਸਾਰੀਆਂ ਆਉਂਦੀਆਂ ਹਨ ਅਤੇ ਬਹੁਤ ਇੰਜੋਏ ਕਰਦੀਆਂ ਹਨ। ਅਤੇ ਸਾਨੂੰ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੀ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਜਾਂਦਾ ਜੀ ਇੱਥੇ, ਅਤੇ ਅਸੀਂ ਆਪਣਾ ਇੰਜੋਏ ਕਰਕੇ ਜਾਂਦੇ ਹਾਂ। ਅਤੇ ਸਾਰੇ ਪਿੰਡ ਦੇ ਮਤਲਬ ਇਕੱਠ ਹੁੰਦਾ ਬੀਬੀਆਂ ਦਾ ਅਤੇ ਸਾਰੇ ਇੰਜੋਏ ਕਰਦੇ ਹਨ ਅਤੇ ਸਾਨੂੰ ਬਹੁਤ ਜ਼ਿਆਦਾ ਮਤਲਬ ਆਨੰਦ ਮਾਣਦੇ ਹਾਂ ਅਸੀਂ ਇਸ ਚੀਜ਼ ਦਾ। ਅਤੇ ਸਾਡੇ ਸਰਪੰਚ ਸਾਹਿਬ ਦਾ ਅਤੇ ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇਸ ਦੇ ਮੌਕੇ ਲਈ ਸਾਨੂੰ।